ਕੱਲ 10 ਵਜੇ ਖੜਿਆ ਜੇ ਇਹਨਾਂ ਸਾਡੀ ਦੁਕਾਨ ਤੋਂ।
ਇੱਥੋਂ ਕੀ ਕਹਿ ਕੇ ਲੈ ਗਏ?
ਹਾਂਜੀ। ਆਹ ਕਾਰਡ ਦੇ ਕੇ ਆਂਦੇ ਸਾਡੇ ਨਾਲ ਗੱਲ ਕਰਦੇ।
ਕਿੰਨੇ ਕੁ ਆਏ ਸੀਗੇ?
6-7 ਜਣੇ।
ਵਰਦੀ ਵਿੱਚ ਸੀ?
ਨਹੀਂ, ਸਿਵਲ ਜੀ ਤੇ ਕੋਹ ਮਰਦੀ ਸੀ ਇੱਕ ਦੋ ਜਣੇ।
ਹੂੰ।
ਭੱਤੇ ਨਾਲ ਲੈ ਗਏ, ਆਂਦੇ ਵੀ ਅਸੀਂ ਪੁੱਛ ਦੱਸ ਕਰਕੇ ਛੱਡ ਜਾਂਦੇ।
ਕੀ ਨਾਂ ਸੀ ਮੁੰਡੇ ਦਾ ਜਿਹਨੂੰ ਲੈ ਗਏ?
ਪਵਨਦੀਪ। ਆਏ 6-7 ਜਣੇ ਆਏ ਸੀ।
ਪੁਲਿਸ ਵਾਲੇ ਸੀ ਕਿ ਪੁਲਿਸ ਵਰਦੀ ਤੋਂ ਬਗੈਰ?
ਦੋ ਪੁਲਿਸ ਦੇ ਸੀ ਵਰਦੀ 'ਚ, ਦੋ ਸਿਵਲ 'ਚ ਸੀ।
ਕੱਲ 10 ਵਜੇ ਖੜਿਆ ਜੇ ਇਹਨਾਂ ਸਾਡੀ ਦੁਕਾਨ ਤੋਂ।
ਇੱਥੋਂ ਕੀ ਕਹਿ ਕੇ ਲੈ ਗਏ?
ਹਾਂਜੀ। ਆਹ ਕਾਰਡ ਦੇ ਕੇ ਆਂਦੇ ਸਾਡੇ ਨਾਲ ਗੱਲ ਕਰਦੇ।
ਹੂੰ। ਤੇ ਕੌਣ ਸੀ ਬੰਦੇ ਜਿਹੜੇ ਲੈ ਗਏ?
ਉਹ ਮੁਲਾਜ਼ਮ ਸੀ ਸਰ, ਮੁਲਾਜ਼ਮ ਸੀ।
ਕਿੰਨੇ ਕੁ ਆਏ ਸੀਗੇ?
6-7 ਜਣੇ।
ਵਰਦੀ ਵਿੱਚ ਸੀ?
ਨਹੀਂ, ਸਿਵਲ ਜੀ ਤੇ ਕੋਹ ਮਰਦੀ ਸੀ ਇੱਕ ਦੋ ਜਣੇ।
ਹੂੰ। ਇਹ ਜਿਹੜਾ ਮੁੰਡਾ ਹੈ ਕਿ ਉਹਦਾ ਨਾਂ ਕੀ ਹੈ ਤੇ ਕਿੰਨੀ ਕੁ ਉਮਰ ਹੈ?
ਉਹਦੀ 18 ਸਾਲ ਉਮਰ ਦੇ, ਪਵਨ ਦੀ।
ਤੇ ਇੱਥੇ ਕੰਮ ਕਰਦਾ ਇਹ?
ਹਾਂਜੀ।
ਤੇ ਕੀ ਕਹਿ ਕੇ ਵੀ ਲੈ ਗਏ ਪੁਲਿਸ ਵਾਲੇ?
ਆਂਦੇ ਅਸੀਂ ਬਸ ਪੁੱਛ ਗਿੱਛ ਨਾ ਕਰਨੀ ਮਾੜੀ, ਛੱਡ ਜਾਂਦੇ ਨੇ।
ਹੂੰ। ਤੇ ਉਸ ਤੋਂ ਬਾਅਦ ਕੀ ਹੋਇਆ, ਕੀ ਪਤਾ ਲੱਗਾ ਤੁਹਾਨੂੰ ਉਹਦਾ?
ਉਸ ਤੋਂ ਬਾਅਦ ਆਂਦੇ ਜੀ ਇਹ ਨਾ ਮੁਕਾਬਲਾ ਆਇਆ।
ਹੂੰ। ਤੇ ਕੋਈ ਗੋਲੀ ਗਾਲੀ ਮਾਰੀ ਉਹਨੇ?
ਹਾਂਜੀ, ਉਹਦੇ ਐਨ ਗੋਲੀ ਲੱਗੀ ਆ, ਗੋਲੀ ਮਾਰੀ ਹੈ ਨਾ ਆਪ ਮਾਰੀ ਹੈ ਜੀ।
ਹੂੰ। ਕੀ ਮੰਗ ਕਰਦੇ ਹੋ ਤੁਸੀਂ?
ਇਹ ਤੁਹਾਨੂੰ ਮੰਗ ਦੀ ਕਹਿਣ ਦੀ ਲੋੜ ਨਹੀਂ ਆ ਤੇ ਇਹਦਾ ਮੰਗ ਦਾ ਸਾਨੂੰ ਕਿਹਨੂੰ ਪਤਾ ਨਹੀਂ ਆ ਵੀ ਕਿਹੜੀ ਮੰਗ ਹੋਣੀ ਸਾਡੀ।
ਹੂੰ। ਨਹੀਂ, ਤੇ ਧੱਕਾ ਕੀਤਾ ਪਰਿਵਾਰ ਨਾਲ?
ਇਹ ਪਤਾ ਨਹੀਂ ਦਿਆ ਵਾ ਦੱਸਣ ਦਿਆ ਵੀ ਧੱਕਾ ਹੋਇਆ।
ਇੱਥੇ ਰੰਗ ਕਰਨ ਦੇ ਹਾਂ, ਰਗੜਾਈ ਕਰਦੇ ਹਾਂ ਕੰਮ ਤੋਂ, ਇੱਥੇ ਭੱਤੇ ਨਾਲ ਲੈ ਗਏ, ਆਂਦੇ ਵੀ ਅਸੀਂ ਪੁੱਛ ਦੱਸ ਕਰਕੇ ਛੱਡ ਜਾਂਦੇ।
ਕੀ ਨਾਂ ਸੀ ਮੁੰਡੇ ਦਾ ਜਿਹਨੂੰ ਲੈ ਗਏ?
ਪਵਨਦੀਪ।
ਅਮਨਦੀਪ।
ਹਾਂਜੀ।
ਅੱਛਾ, ਤੇ ਇਹ ਕਿੰਨੇ ਕੁ ਜਣੇ ਆਏ ਸੀ?
ਆਏ 6-7 ਜਣੇ ਆਏ ਸੀ।
ਪੁਲਿਸ ਵਾਲੇ ਸੀ ਕਿ ਪੁਲਿਸ ਵਰਦੀ ਤੋਂ ਬਗੈਰ?
ਦੋ ਪੁਲਿਸ ਦੇ ਸੀ ਵਰਦੀ 'ਚ, ਦੋ ਸਿਵਲ 'ਚ ਸੀ।
ਅੱਛਾ, ਕੀ ਕਹਿੰਦੇ ਸੀ ਉਹਨੂੰ ਮੁੰਡੇ?
ਹਾਂਜੀ। ਆਂਦੇ ਹੁਣੇ ਪੁੱਛ ਦੱਸ ਕਰਕੇ ਛੱਡ ਜਾਂਦੇ, ਬਸ ਇੰਨੀ ਗੱਲ ਕੀਤੀ ਹੈ। ਤੇ ਮੁੜ ਕੇ ਦੂਜੇ ਦੋ ਬੈਠੇ ਰਹੇ 2-3 ਘੰਟੇ ਤੇ ਮੁੜ ਕੇ ਉਹ ਵੀ ਚਲ ਗਏ।
ਨਹੀਂ, ਸੁਣਨ ਚ ਆ ਰਿਹਾ ਵਾ ਵੀ ਇਹ ਉਹਨਾਂ ਨੇ ਮੁਕਾਬਲਾ ਬਣਾਇਆ ਵੀ ਇਹ ਮੁਕਾਬਲੇ ਦੇ ਵਿੱਚ ਉਹੀ ਫੜਿਆ ਵਾ, ਇੰਨਾ ਕੀਤਾ ਸੀ।
ਨਹੀਂ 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 ਨਹੀਂ, ਇੱਥੋਂ ਘਰੋਂ ਖੜਿਆ ਤੇ।
ਅੱਛਾ, ਘਰੋਂ ਲੈ ਕੇ ਗਏ
ਹਾਂ, ਘਰੋਂ ਖੜਿਆ। ਪਹਿਲਾਂ ਤਿੰਨ ਜਣੇ ਪੁੱਛਣ ਆਏ ਆ ਵੀ ਇਹ ਗੱਡੀਆਂ ਰੰਗਣ ਵਾਲੀ ਦੁਕਾਨ ਕਿਹੜੇ ਆ।
ਤੇ ਜਿਹੜਾ ਮੁਕਾਬਲੇ ਦਾ ਪੁਲਿਸ ਦਿੰਦੀ ਫਿਰਦੀ ਆ ਬਿਆਨ ਵੀ ਮੁਕਾਬਲਾ ਝੂਠ ਹੈ ਬਿਲਕੁਲ।
ਝੂਠ ਮਾਰੀ ਜਾਂਦੇ ਆ, ਝੂਠ। ਹਾਂਜੀ।
ਤੇ ਜਦੋਂ ਲੈ ਕੇ ਗਏ ਤਾਂ ਤੁਸੀਂ ਉਸ ਤੋਂ ਬਾਅਦ ਕਾਰਵਾਈ ਨਹੀਂ ਕੀਤੀ ਸਵੇਰ ਤੇ ਸ਼ਾਮਾਂ ਤੱਕ?
ਨਾ, ਸਾਡੇ ਲਾਗੇ ਬੈਠੇ ਰਹੇ, ਗੱਲਬਾਤ ਕਰਦੇ ਰਹੇ, ਆਂਦੇ ਇੱਥੇ ਪਾਸੇ ਖੜਨਾ।
ਅੱਛਾ, ਤੇ ਪਰ ਜਦੋਂ ਲੈ ਗਏ 9:30 10 ਵਜੇ ਤੇ ਫਿਰ ਸ਼ਾਮਾਂ ਤੱਕ?
ਅਸੀਂ ਗਏ, ਸਾਨੂੰ ਕੋਈ ਜਾਣ ਨਹੀਂ ਦਿੱਤਾ ਉਹਨਾਂ, ਉਹ ਆਂਦੇ ਅਸੀਂ ਨਹੀਂ ਮਿਲਣਾ।
ਹੂੰ। ਤੇ ਹੁਣ ਕੋਈ ਕਾਰਵਾਈ ਕੀਤੀ, ਮਗਰ ਗਏ ਮਿਲਣ ਵਾਸਤੇ?
ਗਏ ਆ, ਉਹਦੇ ਗੋਲੀ ਲੱਗੀ ਆ।
ਹੂੰ।
ਹਾਂਜੀ।
ਤੇ ਹੁਣ ਕੋਈ ਪੁਲਿਸ ਮਿਲ ਜਾਂਦੀ ਉਹਨੂੰ?
ਮਿਲ ਨਹੀਂ ਦਿੰਦੀ ਤੇ।
ਹੂੰ।
ਹਾਂਜੀ।
ਕਿੱਥੇ ਦਾਖਲ ਹੋ?
ਉਹ ਹੁਣ ਪਹਿਲੋਂ ਪੱਟੀ ਸੀ, ਹੁਣ ਉੱਥੇ ਤੇ ਤਰਨ ਤਾਰਨ ਲੱਗੇ।
ਗੱਲ ਇਹ ਕਿ ਮਤਲਬ ਕਿ ਮੁੰਡਾ ਇੱਦਾਂ ਰੰਗ ਕਰਨ ਦਿਆ ਸੀਗਾ ਤੇ ਮਤਲਬ ਕਿ ਇੱਦਾਂ ਘਰੇ ਆਏ ਤੇ ਕਹਿੰਦੇ ਵਾਹਵਾ 6-7 ਜਾਣੇ ਹੈਗੇ ਸੀਗੇ, ਕੁਝ ਸਿਵਲ ਵਰਦੀ 'ਚ ਸੀ ਤੇ ਕੁਝ ਵਰਦੀ 'ਚ ਸੀ, ਤੇ ਕਹਿੰਦੇ ਕਿ ਅਸੀਂ ਥੋੜ੍ਹੀ ਜਿਹੀ ਗੱਲਬਾਤ ਹੀ ਕਰਨੀ ਇਹਨਾਂ ਨਾਲ। ਤੇ ਮੁੜ ਕੇ ਇਹਨਾਂ ਵਿਚਾਰਿਆਂ ਨੇ ਕੋਈ ਗੱਲ ਹੀ ਨਹੀਂ ਕੀਤੀ ਤੇ ਗੱਲ ਹੀ ਕਰਨੀ ਤੇ ਮੁੜ ਕੇ ਭਾ ਕੇ ਤੇ ਗੱਡੀ 'ਚ ਲੈ ਗਏ। ਹਾਂਜੀ।
ਤੇ ਮੁੜ ਕੇ ਉਹ ਉਹਦਾ ਛੱਡਣੇ ਉਹਦਾ
ਨਹੀਂ, ਬਾਅਦ 'ਚ ਉਹਨਾਂ ਕੋਈ ਦੱਸਿਆ ਹੀ ਨਹੀਂ, ਪੁੱਛਿਆ ਨਹੀਂ। ਮੁੜ ਕੇ ਇੱਦਾਂ ਗੋਲੀ ਉਹਦੇ ਲਾ ਕੇ ਤੇ ਮੁੜ ਕੇ ਨਾ ਕਾਲ ਕਰਤੀ ਆ ਕਿ ਇੱਦਾਂ ਕਿ ਉਹਦੇ ਬਣਾਤਾ ਉਹਨਾਂ।
ਮੁਕਾਬਲਾ?
ਹਾਂਜੀ, ਮੁਕਾਬਲਾ ਬਣਾਤਾ।
ਹੂੰ।
ਹਾਂਜੀ।
ਤੇ ਪਰਿਵਾਰ ਨਾਲ ਧੱਕਾ ਕੀਤਾ ਨੇ?
ਬੜਾ ਜ਼ਿਆਦਾ ਕਿ ਬਹੁਤ ਜ਼ਿਆਦਾ ਧੱਕਾ ਕੀਤਾ ਹੈ। ਮਾਤੜ ਬੰਦੇ ਤੁਹਾਨੂੰ ਪਤਾ, ਇਹ ਜੇ ਇਹੀ ਕੰਮ ਕਰਨ ਵਾਲੇ ਹੋਣ ਤੇ ਇਹੋ ਜਿਹਾ ਕੰਮ ਕਰਨ, ਫਿਰ ਪੇਂਟ ਹੀ ਕਰੇ ਵਿਚਾਰਾ।
ਸਰ, ਇੱਥੇ ਕੰਮ ਕਰਨ ਡਏ ਤੇ ਇੱਥੋਂ ਕੰਮ ਕਰਦਿਆਂ ਨੂੰ ਇੱਥੇ ਆਏ ਨੇ ਤੇ ਕਹਿੰਦੇ ਅਸੀਂ ਆਵੇ ਵੀ 5-10 ਮਿੰਟ ਕੋਈ ਗੱਲ ਹੀ ਅਸੀਂ ਕਰਨੀ ਆ, ਫਿਰ ਅਸੀਂ ਇਹਨੂੰ ਭੇਜ ਦਿੰਦੇ ਘਰੇ। ਤੇ 9:30 ਵਜੇ ਦਾ ਕੱਲ੍ਹ ਸਵੇਰ ਦਾ ਲੈ ਕੇ ਗਏ ਨੇ ਤੇ ਰਾਤ ਇਹਨਾਂ ਨੇ ਕਹਿ ਤਾ ਵੀ ਇਹ ਇਹਨਾਂ ਸਾਡੇ ਤੇ ਐਨਕਾਊਂਟਰ ਕੀਤਾ ਤੇ ਹੁਣ ਸਾਰੇ ਇਹਨਾਂ ਗੋਲੀ ਮਾਰ ਕੇ ਤੇ ਇਹਨਾਂ ਕੇਸ ਬਣਾਤਾ ਵਾ। ਕਹਿੰਦੇ ਇਹ ਇਹਨਾਂ ਨੇ ਸਾਡੇ ਤੇ ਇਹਨਾਂ ਨੇ ਵੀ ਆਹ ਕੰਮ ਕੀਤਾ ਤੇ ਇਹਨਾਂ ਗੋਲੀ ਮਾਰ ਕੇ ਸਾਰੇ ਹੁਣ ਇਹਨਾਂ ਨੇ ਸਾਨੂੰ ਅਸੀਂ ਗਏ, ਇਹਨਾਂ ਸਾਨੂੰ ਮਿਲਣ ਤੱਕ ਨਹੀਂ ਦਿੱਤਾ ਵੀ ਸਾਡੇ ਬੱਚੇ ਨਾਲ।
ਤੁਹਾਡੇ ਕੋਲ ਇੱਥੇ ਕਿੰਨੇ ਜਣੇ ਆਏ ਸੀ ਭਿੱਖੀਵਿੰਡ?
ਸਾਡੇ ਕੋਲ ਸਰ ਹੈਗੇ 6-7 ਜਣੇ ਹੈਗੇ ਸੀ।
ਇਹ ਮੁਲਾਜ਼ਮ ਹੀ ਸਾਰੇ?
ਹਾਂਜੀ।
ਵਰਦੀ ਵਿੱਚ ਸੀਗੇ?
ਨਹੀਂ ਸਰ, ਕੁਝ ਸਿਵਲ ਵਰਦੀ ਜੀ, ਕੁਝ ਵਰਦੀ ਜੀ ਸੀ।
ਕਿਹੜੀ ਕਿਹੜੀ ਗੱਡੀ ਤੇ ਸੀ?
ਇੱਕ ਸਕਾਰਪੀਓ, ਇੱਕ ਸਿਫਟ ਹੈ।
ਇੱਕ ਸਕੈਰਪੀ ਤੇ ਇੱਕ ਸਵਿਫਟ ਗੱਡੀ ਤੇ।
ਅੱਛਾ, ਤੁਸੀਂ ਹੁਣ ਗਏ ਹੋ ਉੱਥੇ ਪਿੱਛੇ ਮਿਲਣ ਵਾਸਤੇ ਮੁੰਡੇ ਨੂੰ?
ਹਾਂਜੀ।
ਤੁਹਾਨੂੰ ਕੀ ਕਹਿੰਦੇ ਹੋ?
ਸਾਨੂੰ ਸਰ ਉਹਨਾਂ ਮਿਲਣ ਨਹੀਂ ਦਿੱਤਾ ਵੀ ਤੇ।
ਤੇ ਵੈਸੇ ਤੁਹਾਡਾ ਬੇਟਾ ਕਰਦਾ ਕੀ ਕੰਮ, ਕੀ ਕਰਦਾ ਹੈ?
ਸਰ ਕੰਮ ਇਹੋ ਕਰੇ ਇਸ ਤਰ੍ਹਾਂ ਵੀ ਇਹੋ ਰੰਗ ਦਾ ਹੀ ਘਰਾਂ ਕਰਦਾ ਸੀ ਕੰਮ।
ਤੇ ਪਹਿਲੋਂ ਵੀ, ਇਸ ਤੋਂ ਪਹਿਲਾਂ ਪੁਲਿਸ ਆਈ ਇੱਥੇ ਕਦੀ?
ਹਾਂਜੀ, ਨਹੀਂ ਸਰ।
ਇਸ ਤੋਂ ਪਹਿਲਾਂ ਪੁਲਿਸ ਕੋਈ ਪੁੱਛਗਿੱਛ ਕਰਨ ਵਾਸਤੇ ਆਈ?
ਨਹੀਂ ਨਹੀਂ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਸਰ ਇਹੀ ਮੰਗ ਕਰਨ ਦੇ ਵੀ ਇਹਨਾਂ ਨੇ ਵੇਖੋ ਹੁਣ ਇਹਨੂੰ ਗੈਂਗਸਟਰ 'ਚ ਪਾ ਤਾ।